ਸਰਕਾਰ ਦੀ ਕੁੜਾਲੀ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ ਜੀ ਪੰਜਾਬ ਸਰਕਾਰ ਦੀ ਚੱਲ ਰਹੀ ਨਿਯਮ ਦੁਆਰਾ ਲਗਾਏ ਗਏ ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਕੈਂਪ ਆਪ ਦੇ ਦੁਆਰ ਤੋਂ ਅੱਜ ਜੋ ਕੈਂਪ ਲੱਗਿਆ ਕੁੜਾਲੀ ਜ਼ੈਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੁੜਾਲੀ ਸ਼ਹਿਰ ਦੀ ਪੂਰੀ ਟੀਮ ਹਾਜ਼ਰ ਸੀ ਸੁਣੀਆਂ ਗਈਆਂ ਲੋਕਾਂ ਦੀਆਂ ਸਮੱਸਿਆਵਾਂ ਜਿਹਦੇ ਵਿੱਚ ਐਮਸੀ ਬਹਾਦਰ ਸਿੰਘ ਔਕੇ ਜੀ ਤੇ ਨੰਦੀਪਾਲ ਦੰਸਰ ਜੀ ਤੇ ਅਸ਼ਵਨੀ ਕੁਮਾਰ ਜੀ ਤੇ ਆਪਣੇ ਪ੍ਰਦੀਪ ਅਰੂੜਾ ਜੀ ਤੇ ਚੇਅਰਮੈਨ ਮਾਰਕੀਟ ਕਮੇਟੀ ਕੋਰਾਲੀ ਹਰੀਸ਼ ਰਾਣਾ ਜੀ ਤੇ ਨਵਦੀਪ ਸੈਣੀ ਜੀ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਨ ਹਾਜ਼ਰ ਪੰਜਾਬ ਸਰਕਾਰ ਆਪ ਤੋਂ ਆਦੇ ਲੈ ਕੇ ਕੈਂਪ ਲਾਇਆ ਗਿਆ ਹੈ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਹੈ ਆਈ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਨਗਰ ਕੌਂਸਲ ਕਰਾਲੀ ਦੇ ਕਮਿਊਨਿਟੀ ਸੈਂਟਰ ਵਿੱਚ ਆਪਕੇ ਦੁਆਰ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਵੱਖ-ਵੱਖ ਵਿਭਾਗਾਂ ਸ਼ਾਮਿਲ ਹੋਏ ਹਨ ਜਿਸ ਵਿੱਚ ਲੋਕਾਂ ਦੀਆਂ ਕੋਈ ਵੀ ਸਮੱਸਿਆਵਾਂ ਹੈ ਜੇ ਪਾਣੀ ਦੀ ਸੀਵਰੇਜ ਦੀ ਕਨੈਕਸ਼ਨ ਦੀ ਮੱਕੇ ਕੋਈ ਫੋਰੈਸਟ ਦੀ ਹੋਈ ਜਾਂ ਪੀ ਡਬਲਯੂ ਡੀ ਵਿਭਾਗੀਆਂ ਜੇ ਹੈਲਥ ਸੰਬੰਧੀ ਸਮੱਸਿਆਵਾਂ ਉਹ ਲੋਕ ਆ ਰਹੇ ਹਨ ਬੜੇ ਉਤਸ਼ਾਹ ਨਾਲ ਕੰਮ ਚੱਲ ਰਿਹਾ ਹੈ ਜੋ ਕੋਈ ਵੀ ਸਮੱਸਿਆ ਹੈਗੀ ਉਹ ਨੋਟ ਕਰਕੇ ਜਲਦੀ ਦੱਸ ਦਿਨਾਂ ਵਿੱਚ ਉਹ ਹੱਲ ਕੀਤਾ ਜਾਵੇਗਾ ਅਜਿਹੇ ਕੈਂਪਾਂ ਦਾ ਫਾਇਦਾ ਕੀ ਕਹਦਾ ਪਬਲੀ ਨੂੰ ਇੱਕੋ ਜਗ੍ਹਾ ਤੇ ਸਾਰੇ ਵਿਭਾਂਗ ਆਏ ਨਹੀਂ ਆ ਕੋਈ ਵੀ ਵਿਭਾਗ ਹੋਵੇ ਇੱਕੋ ਜਗ੍ਹਾ ਅਵੇਲੇਬਲ ਹੋ ਜਾਂਦਾ ਤੇ ਕੰਮ ਜਲਦੀ ਹੁੰਦੇ ਜਲਦੀ ਹੋ ਜਾਂਦਾ ਵਾਕਿ ਸਮਾਂ ਕਿਉਂਕਿ ਅਪੀਲ ਕੀ ਕਰਦੇ ਲੋਕਾਂ ਨੂੰ ਜੇ ਇੱਕ ਅਪੀਲ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ ਸਹੂਲਤਾਂ ਦੇ ਦਿੱਤੀਆਂ ਨੇ ਲੋਕਾਂ ਨੂੰ ਕੋਈ ਵੀ ਜਿਵੇਂ ਫ੍ਰੀ ਫਰਦ ਲੈਣੀ ਹੈ ਕੁਝ ਤਰ੍ਹਾਂ ਲੈਣੀ ਹੈ ਆਨਲਾਈਨ ਕੰਮ ਚੱਲ ਰਹੇ ਆ ਅੱਜਕੱਲ ਉਸ ਤੋਂ ਇਲਾਵਾ ਲੋਕ ਜਾ ਜਾ ਕੇ ਦਫਤਰਾਂ ਵਿੱਚ ਵੀ ਪਹਿਲ ਦੇ ਆਧਾਰ ਤੇ ਕੰਮ ਹੋ ਰਹੇ ਆ ਯੋ ਕੈਂਪ ਦੇ ਵਿੱਚ ਕਾਫੀ ਲੋਕ ਆ ਰਹੇ ਨੇ ਤੇ ਇਹ ਕਹਿ ਰਹੇ ਹੈ ਕਿ ਕੈਂਪਾ ਬਾਰੇ ਕੀ ਕਰਨਾ ਚਾਹੀਦਾ ਹੈ ਦੇਖੋ ਜੀ ਇਹ ਸਾਡੇ ਸਤਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਜਿਹੜੀ ਉਹਨਾਂ ਦੀ ਵੱਡੀ ਸੋਚ ਕੇ ਸਰਕਾਰ ਤੁਹਾਡੇ ਪਿੰਡ ਜਾਂ ਤੁਹਾਡੇ ਕਸਬੇ ਤੁਹਾਡੇ ਸ਼ਹਿਰ ਚ ਚੱਲ ਕੇ ਆਊਗੀ ਔਰ ਉਹੀ ਉਸ ਦੇ ਤਹਿਤ ਅੱਜ ਸਾਡੇ ਸਤਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਦਾ ਇਹ ਸਾਡਾ ਹਲਕਾ ਸਾਡੇ ਸਤਿਕਾਰਯੋਗ ਹੈਸ ਹਲਕੇ ਦੀ ਨੁਮਾਇੰਦਗੀ ਸਾਡੇ ਐਮਐਲਏ ਸਾਹਿਬ ਹੈ ਸਾਬਕਾ ਮਿਨਿਸਟਰ ਸਾਹਿਬ ਉਹਨਾਂ ਦੀਆਂ ਸੇਵਾਵਾਂ ਦੇ ਨਾਲ ਸੰਬੰਧਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਸੰਗਤ ਨੂੰ ਦਿੱਤਾ ਗਿਆ ਹੈ ਜੀ ਔਰ ਜਿਸ ਦੇ ਤਹਿਤ ਹਰ ਵਿਭਾਗ ਦੇ ਇੱਥੇ ਸਾਰੇ ਸਟਾਫ ਹਾਜ਼ਰ ਹੈ ਜੀ ਔਰ ਜਿਵੇਂ ਆਪਾਂ ਕਹਿੰਦੇ ਕਿ ਸਿੰਗਲ ਵਿੰਡੋ ਦੇ ਰਾਹੀਂ ਇੱਥੇ ਕੰਮ ਕਰਨ ਦਾ ਇੱਕ ਇਹ ਜਿਹੜਾ ਕਿ ਇੱਕ ਮਾਡਲ ਤੁਹਾਡੇ ਸਾਹਮਣੇ ਪੇਸ਼ ਕੀਤਾ ਔਰ ਲੋਕੀ ਲਾਹਾ ਲੈ ਰਹੇ ਹੈ ਜੀ ਔਰ ਬਹੁਤ ਸਲਾਗਾ ਜੋ ਕਦਮ ਹੈ ਜੀ ਹਾਂ ਜੀ ਮੈਂ ਸਾਹਿਬ ਕੀ ਕਹਿਣਾ ਚਾਹੁੰਦੇ ਹਾਂ ਇਸ ਕੈਨਾ ਕੈਂਪਾਂ ਬਾਰੇ। ਕੋ ਸਰਦਾਰ ਕਮਸੀ ਮਾਨ ਜੀ ਨੇ ਕਿਹਾ ਸੀ ਕਿ ਜੇ ਇਹ ਪੰਜਾਬ ਹੈ ਉਹ ਪਿੰਡਾਂ ਨਹੀਂ ਸੱਥਾਂ ਤੋਂ ਚੱਲੇਗਾ। ਪੰਜਾਬ ਸ਼ਹਿਰਾਂ ਦੇ ਬਾਡਾਂ ਤੋਂ ਚੱਲੇਗਾ ਤਾਂ ਉਹਨਾਂ ਨੇ ਉਹ ਸੱਚ ਕਰ ਦਿਖਾਇਆ। ਅੱਜ ਸ਼ਹਿਰ ਕੌਲਜੀ ਦੇ ਵਿੱਚ ਕਮਿਟੀ ਸੈਂਟਰ ਦੇ ਵਿੱਚ ਇਹ ਕੈਂਪ ਲੱਗਿਆ ਹੈ। ਜਿਸ ਕੈਂਪ ਦੇ ਵਿੱਚ ਮਿਲਗੀ ਸਾਡੇ ਸ਼ਹਿਰ ਵਾਸੀ ਨੇ ਭਰਪੂਰ ਲਾਭ ਲਿੱਤਾ ਹੈ ਦਾ ਤੇ ਉਹਨਾਂ ਨੇ ਆਪਣੀ ਵੱਖ-ਵੱਖ ਸਮੱਸਿਆਵਾਂ ਦਾ ਜਿਹਨਾਂ ਦਾ ਮੌਕੇ ਤੇ ਹੱਲ ਕੀਤਾ ਗਿਆ। ਇਹ ਕੈਂਪਰ ਲੋਕਾਂ ਲਈ ਵੀ ਕੰਮ ਕਰਦਾ। ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਜਿਹੜੇ ਕੈਂਪ ਲੱਗ ਰਹੇ ਨੇ ਵੀ ਇਹਨਾਂ ਕੈਂਪਾਂ ਦਾ ਤੁਸੀਂ ਬਾਤੀ-ਬਾਤ ਫਾਇਦਾ ਲਓ ਕਿਉਂਕਿ ਜੇ ਤੁਸੀਂ ਕਿਤੇ ਬਾਹਰ ਜਾਓਗੇ ਤਾਂ ਉਹਨਾਂ ਦਾ ਕਿਤੇ ਹੋਰ ਦਸਤਰ ਜਾਣਗੇ ਜਦੋਂ ਇੱਕ ਦੋ ਵੱਧ ਦਸਤਰਾਂ ਦੇ ਕੰਮ ਉਹਨਾਂ ਨੂੰ ਕਿਤੇ ਜਾਣਾ ਪੈਂਦਾ ਹੈ ਤਾਂ ਉੱਥੇ ਜਾ ਕੇ ਉਹਨਾਂ ਦਾ ਟਾਈਮ ਬੜਾ ਵੇਸਟ ਹੁੰਦਾ ਹੈ ਇੱਥੇ ਸਿਰਫ 10 ਮਿੰਟ ਦਾ ਕੰਮ ਹੈ ਉਹਨਾਂ ਨਾਲ ਸਾਰੇ ਵਿਭਾਗ ਇੱਥੇ ਆਏ ਹੋਏ ਨੇ ਤੇ ਉਹ ਆਪਣਾ ਸਮੇਂ ਵੀ ਬਿਜਾ ਸਕਦੇ ਤੇ ਉਹਨਾਂ ਦਾ ਕੰਮ ਵੀ ਹੋਏਗਾ ਉਹਨਾਂ ਦਾ ਐਪ ਲੱਗਿਆ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ ਕਿੰਨਾ ਫਾਇਦਾ ਹੁੰਦਾ ਹੈ ਕਿ ਇਹ ਬੋਲਣਾ ਦੇਖੋ ਇਹ ਸਰਕਾਰ ਦਾ ਸਾਡੇ ਪੰਜਾਬ ਸਰਕਾਰ ਦਾ ਆਵਾਜ਼ ਦੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਬਹੁਤ بڑا ਉਪਰਾਲਾ ਹੈ ਲੋਕਾਂ ਨੂੰ ਸਰਕਾਰ ਦੇ ਨਾਲ ਮਿਲਾਣੇ ਦਾ ਮੈਂ ਪਰ ਇੱਥੇ ਥੋੜੀ ਜੀ ਇਹ ਗੱਲ ਕਹੂੰਗਾ ਵੀ ਸਾਡੇ ਲੋਕ ਜਿਹੜੇ ਹੈ ਸਾਡੀ ਜਨਤਾ ਜਿਹੜੀ ਹੈ ਅਵੇਅਰ ਦੀ ਹੈ ਇਹ ਜੇ ਕੰਪਾਂ ਦਾ ਲਹਾ ਲੈਣਾ ਚਾਹੀਦਾ ਹੋਰੇ ਆ ਕੇ ਆਪਣੀ ਸਮੱਸਿਆ ਦੱਸਣਾ ਚਾਹੀਦਾ ਕਿਉਂਕਿ ਜਿਹੜੀ ਉਹਦੀ ਸਮੱਸਿਆ ਉਹਰੇ ਲਿਖੀ ਗਈ ਉਹਦਾ ਜਲਦ ਹੱਲ ਹੋਊਗਾ ਮੈਂ ਲੋਕਾਂ ਨੂੰ ਆਪਣੇ ਸ਼ਹਿਰ ਦੇ ਵਾਸੀਆਂ ਨੂੰ ਔਰ ਆਪਣਾ ਬਾਰ ਦੇ ਵਾਸੀਆਂ ਨੂੰ ਵੀ ਅਪੀਲ ਕਰੀ ਤੀ ਪਰ ਬਹੁਤ ਘੱਟ ਲੋਕ ਆਏ ਜਾਂ ਤਾਂ ਗਰਮੀ ਕਰਕੇ ਨਹੀਂ ਆਏ ਜਾਂ ਉਹਨਾਂ ਦੀ ਸਮੱਸਿਆ ਨਹੀਂ ਹੈ ਕੋਈ ਵੀ ਮੈਂ ਤਾਂ ਇਹ ਸਮਝਦਾ ਹਾਂ ਵੀ ਸ਼ਹਿਰ ਦੀ ਸਮੱਸਿਆ ਹੀ ਕੋਈ ਨਹੀਂ ਵੀ ਜਿਹੜੇ ਸ਼ਹਿਰ ਦੇ ਜਾਂਦੇ ਕੰਮ ਹੋ ਗਏ ਉਹਨੇ ਵੀ ਲੋਕ ਕੋਈ ਕਹਿਣੇ ਨਹੀਂ ਆਇਆ ਪਰ ਦੇਖਣ ਦੇ ਵਿੱਚ ਇਹ ਆਉਂਦਾ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਕੂੜੇ ਦੇ ਢੇਰ ਹੈ ਤੇ ਕਈ ਜਗ੍ਹਾ ਕੁਛ ਹੈ ਉਹ ਸ਼ਹਿਰ ਵਾਸੀ ਐਮਸੀਨ ਦੱਸਦੇ ਨੇ ਇਸ ਤੇ ਅੱਛਾ ਤਾਂ ਉਰੇ ਆ ਕੇ ਦੱਸੇ ਤਾਂ ਉਹ ਜਲਦੀ ਕੰਮ ਹੋਵੇ ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਔਰ ਆਪਣੇ ਨਗਰ ਕੌਂਸਲ ਦੇ ਇਹੋ ਦਾ ਸਟਾਫ ਜਿਹੜਾ ਸਾਡਾ ਨਗਰ ਕੌਂਸਲ ਦਾ ਸਟਾਫ ਆਮ ਆਦਮੀ ਪਾਰਟੀ ਦੀ ਸਾਰੀ ਪੂਰੀ ਟੀਮ ਆਈ ਹੈ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਪ੍ਰੈਸ ਰਪੋਰਟਰਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹ ਲੋਕਾਂ ਤੱਕ ਜਿਹੜੀ ਆਵਾਜ਼ ਜਾਊਗੀ ਅੱਗੇ ਨੂੰ ਜਿਹੜਾ ਕੰਮ ਕੈਂਪ ਲੱਗੂਗਾ ਤਾਂ ਬੱਤੇ ਬੱਤੇ ਲੋਕ ਉਹ ਆਉਣਗੇ ਧੰਨਵਾਦ ਕੀ ਕਿਹਾ ਜਾਂਦਾ ਹੈ ਜਦੋਂ ਕੈਂਪਾਂ ਬਾਰੇ ਅੱਜ ਦੀ ਬਦਦਸ਼ੀ ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਭਗਵਾਨ ਸਿੰਘ ਜੀ ਮਾਨ ਸਾਹਿਬ ਸਾਡੇ ਕੈਬਨਟ ਮੰਤਰੀ ਸਾਫਕਾ ਜਿਹੜੇ ਅਨਮੋਲ ਗਗਨ ਮਾਨ ਜੀ ਉਨਾ ਬਲੋਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ ਅੱਜ ਵੀ ਮਿਊਸਪਲ ਕਮੇਟੀ ਕਰਾਲੀ ਦੇ ਅੰਦਰ ਬਹੁਤ ਹੀ ਵਧੀਆ ਇਹ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ ਤੇ ਸਾਡੇ ਨਾਲ ਸਾਡੇ ਬਹੁਤ ਹੀ ਅਫਸਰ ਸਾਹਿਬਾਨ ਤੱਕੜੇ ਜਿਹੜੇ ਕਿ ਕਰਾਲੀ ਨੂੰ ਸਾਬ ਰਹੇ ਹਨ ਤੇ ਸਾਨੂੰ ਇਹਨਾਂ ਤੇ ਬੜਾ ਮਾਣ ਵੀ ਹੈ ਇਹਨਾਂ ਨੇ ਸਾਨੂੰ ਪੂਰੇ ਭਰੋਸੇ ਦੁਲਾਏ ਹਨ ਕਿ ਅਸੀਂ ਕਰਾਲੀ ਨੂੰ ਸੀਵਰੇਜ ਸਿਸਟਮ ਤੋਂ ਜਿਹੜਾ ਪ੍ਰਸਾਦ ਦਾ ਪਾਣੀ ਆਉਣਾ ਸਾਡੇ ਯੂਸਫ ਸਿੰਘ ਸਾਹਿਬ ਹਨ ਅਨਿਲ ਸਾਹਿਬ ਐਸਓ ਸਾਹਿਬ ਖੜੇ ਹਨ ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਅੱਜ ਸਾਨੂੰ ਬੜਾ ਸਾਡੇ ਪੂਰੇ ਸ਼ਹਿਰ ਨੂੰ ਪੂਰੇ ਇਲਾਕੇ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਵੱਲੋਂ ਇਦਾਂ ਦੇ ਜਿਹੜੇ ਕੈਂਪ ਲਗਾਉਣੇ ਚਾਹੀਦੇ ਆ ਤੇ ਤਾਂ ਕਿ ਲੋਕਾਂ ਨੂੰ ਮਹਿਸੂਸ ਹੋਵੇ ਕਿ ਸਰਕਾਰ ਕੰਮ ਕਰ ਰਹੀ ਹੈ ਔਰ ਸਾਡੇ ਅਫਸਰ ਸਹਿਬਾਨ ਆ ਜਿਹੜੇ ਬਹੁਤ ਹੀ ਵਧੀਆ ਕੰਮ ਹੈ ਸਾਡੇ ਨਾਲ ਹਰੀਸ਼ ਰਾਣਾ ਜੀ ਸਾਡੇ ਚੇਅਰਮੈਨ ਸਾਹਿਬ ਹੈ ਬਹਾਦਰ ਸਿੰਘ ਜੀ ਓਕੇ ਸਾਡੀ ਐਮਸੀ ਨਦੀਪਾਲ ਜੀ ਆਸ਼ਵਨੀ ਜੀ ਖੁੱਲਰ ਸਾਹਿਬ ਨਵਦੀਪ ਜੀ ਤੇ ਇੱਧਰ ਗਿੱਲ ਸਾਹਿਬ ਖੜੇ ਪ੍ਰਦੀਪ ਜੀ ਪੰਕਜ ਜੀ ਸਾਡੀ ਪੂਰੀ ਜਿਹੜੀ ਟੀਮ ਹੈ ਉਹ ਚਾਹੁੰਦੀ ਹੈ ਕਿ ਕਰਾਲੀ ਦੇ ਵਰਕ ਕੀਤੇ ਜਾਣ ਤੇ ਇੱਕ ਕਰਾਲੀ ਸ਼ਹਿਰ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਸਾਰੀਆਂ ਰੋਡਸ ਸਾਰਿਆਂ ਦੇ ਟੈਂਡਰ ਪਾਸ ਹੋ ਗਏ ਆ ਤੇ ਬਾਜ਼ਾਰ ਦਾ ਵੀ ਟੈਂਡਰ ਪਾਸ ਹੋ ਗਿਆ ਬਹੁਤ ਜਲਦੀ ਮੈਡਮ ਖੁਦ ਆ ਕੇ ਇੱਥੇ ਆ ਕੇ ਉਹ ਆਪਣਾ ਜਿਹੜਾ ਹੈਗਾ ਆਪਣੇ ਕਰ ਕਮਲਾਂ ਦੇ ਨਾਲ ਇਹ ਦੁਰਾਟਨ ਕਰਮਗੇ ਤੇ ਸ਼ਹਿਰ ਨੂੰ ਇਸ ਗੱਲ ਦੀ ਅਸੀਂ ਵਧਾਈ ਦਿੰਦੇ ਆ ਕਿ ਤੁਹਾਡੇ ਬਹੁਤ ਸਿਰਾਂ ਤੋਂ ਜਿਹੜੇ ਰੁਕੇ ਹੋਏ ਕੰਮ ਹੈ ਉਹ ਸ਼ੁਰੂ ਹੋਣ ਜਾ ਰਹੇ ਆ ਤੇ ਜਿਹੜੀ ਐਨਕਰੋਚਮੈਂਟ ਹੈ ਜਿਹੜੀ ਲੋਕਾਂ ਨੇ ਫਾਲਤੂ ਦੀ ਜਗਾ ਜਿਹੜੀ ਰੇੜੀਆਂ ਰੂੜੀਆਂ ਖੜਾ ਕੇ ਗਲਤ ਕੀਤਾ ਹੋਇਆ ਕੰਮ ਉਹਦੇ ਤੇ ਵੀ ਕੰਮ ਜਲਦੀ ਹੋਣ ਜਾ ਰਿਹਾ ਨਮਸਕਾਰ ਜਹਾਂ ਤੇ